ਗੁਰਮੁਖ ਪਿਆਰਿਓ, ਆਪਾਂ ਨੇ ਪੰਜਵੇਂ ਪਾਤਸ਼ਾਹ ਦੇ ਜਿਹੜੇ ਸ਼ਲੋਕ ਸੀ 67, ਉਹ ਉਹਨਾਂ ਦਾ ਤਕਰੀਬਨ ਪਾਠ ਆਪਾਂ ਤੁਹਾਨੂੰ ਲਾਸਟ ਤੇ ਜਾ ਕੇ ਆਪਾਂ ਨੇ ਸਕਰੀਨ ਰਿਕਾਰਡਿੰਗ ਕਰਕੇ ਪਾਇਆ, ਨਾਲ ਦੀ ਨਾਲ ਤੁਸੀਂ ਪੜ੍ਹੀ ਗਏ ਹੋਵੋਗੇ। ਹੁਣ ਆਪਾਂ ਗਾਥਾ ਰਹਿੰਦੀ ਹੈ ਤੇ ਇਹ ਵੀ ਪਾਉਂਦੇ ਆ, ਫਿਰ ਇਹਨਾਂ ਦੇ ਅਰਥ ਟਿਕਾਈ ਨਾਲ ਕਰੀ ਜਾਵਾਂਗੇ। ਜਿਹਨੇ ਪਾਠ ਸ਼ਰਵਣ ਕਰਨਾ ਉਹ ਇੱਥੇ ਜਾ ਸਕਦਾ ਹੈ, ਜਿਹਨੇ ਭਾਈ ਵਿਆਖਿਆ ਸ਼ਰਵਣ ਕਰਨੀ ਹੈ ਗੁਰਮੁਖ ਪਿਆਰਿਓ, ਵਿਆਖਿਆ ਇਹਨਾਂ ਸਾਰੀ ਬਾਣੀ ਦੀ ਵਿਆਖਿਆ ਜਿਹੜੀ ਰਹਿੰਦੀ ਹੈ, ਆਪਾਂ 50 ਸ਼ਲੋਕਾਂ ਤੱਕ, 45 ਸ਼ਲੋਕਾਂ ਤੱਕ ਆਪਾਂ ਵਿਆਖਿਆ ਪਾ ਚੁੱਕੇ ਹਾਂ ਤੇ ਬਾਕੀ ਵੀ ਆਪਾਂ ਵਿਆਖਿਆ ਆਪਣੀ ਫੇਸਬੁੱਕ ਆਈਡੀ ਤੇ, ਪੇਜ ਤੇ ਤੇ YouTube channel ਤੇ ਪਾਵਾਂਗੇ। ਸੋ ਇਸ ਕਰਕੇ ਸਾਰਿਆਂ ਨੇ ਸ਼ਰਵਣ ਕਰਨਾ। ਹੁਣ ਆਪਾਂ ਪਾਠ ਹੈ ਜਿਹੜਾ ਕੇਰਾਂ ਇਹ ਸੰਪੂਰਨ ਕਰ ਦਿੰਨੇ ਆ। ਮਹੱਲਾ ਪੰਜਵਾਂ ਗਾਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ, ਪਰਸ ਮਨੁੱਖੇ ਦੇਹ ਮਲੀਨ, ਮਜਾ ਰੁਦਰ ਦੁਰਗੰਧਾ। ਨਾਨਕ ਅਥ ਗਰਭੇਨ ਅਗਿਆਨਨੋ, ਪਰਮਾਣੋ ਪਰਜੰਤ ਆਕਾਸ਼ਾ। ਦੀਪ ਲੋ ਸਿਖੰਡਣਾ, ਗਸ਼ੇਣ ਨੈਣ ਪਾਰੇਣ। ਨਾਨਕ ਬਿਨਾ ਸਾਧੂ ਨਾ ਸਿਧਯਤੇ। ਜਾਣੋ ਸਤ ਹੋਵੰਤੋ ਮਰਨੋ, ਦ੍ਰਿਸ਼ਟੇਨ ਮਿਥਿਆ। ਕੀਰਤ ਸਾਥ ਚਲੰਥੋ, ਪਨੰਤ ਨਾਨਕ ਸਾਧ ਸੰਗੇਣ। ਮਾਇਆ ਚਿਤ ਪਰਮੇਣ, ਇਸ਼ਟ ਮਿਤਰੇਖ ਬੰਧਵਾ, ਲਬਦਿਉ ਸਾਧ ਸੰਗੇਣ। ਨਾਨਕ ਸੁਖ ਸਥਾਨੰ ਗੋਪਾਲ ਭਜਨੰ। ਮੈਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨਾ। ਮੈਲਾਗਰ ਸੰਗੇਨ ਨਿੰਮ ਬਿਰਖ ਸੇ ਚੰਦਨਾ। ਨਿਕਟ ਬਸੰਤੋ ਬਾਂਸੋ, ਨਾਨਕ ਅਹੰ ਬੁੱਧ ਨਾ ਬੋਹਤੇ। ਗਾਥਾ ਗੁੰਫ ਗੋਪਾਲ, ਕਥਾਂ ਮਥਾਂ ਮਾਨ ਮਰਦਨਾ, ਹਤਾਂ ਪੰਚ ਸਤਰੇਣ। ਨਾਨਕ ਹਰ ਬਾਣੇ ਪਰਹਰਣਾ। ਬਚਨ ਸਾਧ ਸੁਖ ਪੰਥਾ, ਲਹੰਤਾ ਬਡ ਕਰਮਣਾ। ਰਹੰਤਾ ਜਨਮ ਮਰਨੇਨ ਰਮਣਾ ਨਾਨਕ ਹਰ ਕੀਰਤਨਾ। ਪੱਤਰ ਪੁਰਜੇਨ ਝੜੀਆਂ ਨ ਜੜੀਆਂ ਪੇੜ ਸੰਪਤਾ। ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਨ ਲਭੰਤਾਂ ਬਡ ਭਾਗਣਾ। ਹਰ ਨਾਮ ਗੁਣ ਰਮਣਾ ਨਾਨਕ ਸੰਸਾਰ ਸਾਗਰ ਨਹਿ ਵਿਆਪਣਾ। ਗਾਥਾ ਗੂੜ ਅਪਾਰੰ ਸਮਝਣਾ ਬਿਰਲਾ ਜਨਾ। ਗਾਥਾ ਗੂੜ ਅਪਾਰੰ ਸਮਝਣਾ ਬਿਰਲਾ ਜਨਾ। ਸੰਸਾਰ ਕਾਮ ਤਜਣਾ ਨਾਨਕ ਗੋਬਿੰਦ ਰਮਣਾ। ਸਾਧ ਸੰਗਮਾ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨਾ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣਾ। ਸੁੰਦਰ ਮੰਦਰ ਸੈਣਾ ਜੇਨ ਮਧਿ ਹਰ ਕੀਰਤਨਾ। ਮੁਕਤੇ ਰਮਣ ਗੋਬਿੰਦਾ ਨਾਨਕ ਲਬਦਿਓ ਬਡ ਭਾਗਣਾ। ਹਰ ਲਬਦੋ ਮਿੱਤਰ ਸੁਮਿਤੋ ਬਿਦਾਰਣਾ ਕਦੇ ਨ ਚਿੱਤੋ। ਜਾਂ ਕਾ ਅਸਥਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕੀਤੋ। ਅਪਜਸੰ ਮਿਟੰਤ ਸਤ ਪੁੱਤਰਾ ਸਿਮਰਤਬਿ ਹਿਰਦੈ ਗੁਰ ਮੰਤਰਨਾ। ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਰਨਾ। ਮਰਣੰ ਬਿਸਰਣੰ ਗੋਬਿੰਦਾ ਜੀਵਣਾ ਹਰ ਨਾਮ ਧਿਆਵਣਾ। ਲੱਭਣਾ ਸਾਧ ਸੰਗੇਣ ਨਾਨਕ ਹਰ ਪੂਰਬ ਲਿਖਣਾ। ਦਸਨ ਬਿਹੂਣ ਪੁਯੰਗੰ ਮੰਤਰੰ ਗਾਰੁੜੀ ਨਿਵਾਰੰ। ਵਿਆਧੋ ਪਾੜਨ ਸੰਤੰ ਨਾਨਕ ਲਬਧ ਕਰਮਨਾ। ਜਤ ਕਤ ਰਮਣਾ ਸ਼ਰਨ ਸਰਬੱਤਰ ਜੀਅਨਾ। ਤਥ ਲਗਨੰ ਪ੍ਰੇਮ ਨਾਨਕ ਪ੍ਰਸਾਦੰ ਗੁਰ ਦਰਸਨਾ। ਚਰਨਾਰਬਿੰਦ ਮਨ ਵਿਦਿਅੰ ਸਿੱਧਿਅੰ ਸਰਬ ਕੁਸਲਨਾ। ਗਾਥਾ ਗਾਵੰਤ ਨਾਨਕ ਭਵਿਅੰ ਪਰਾ ਪੂਰਬਣਾ।
ਸੁਭ ਬਚਨ ਰਮਣਾ ਗਵਣਾ ਸਾਧ ਸੰਗੇਨ ਉਧਰਨਾ। ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਯਤੇ। ਵੇਦ ਪੁਰਾਨ ਸ਼ਾਸਤਰ ਵਿਚਾਰੰ ਏਕੰਕਾਰ ਨਾਮ ਉਰ ਧਾਰੰ। ਕੁਲਾਂ ਸਮੂਹ ਸਗਲ ਉਧਾਰੰ ਵਡਭਾਗੀ ਨਾਨਕ ਕੋ ਤਾਰੰ। ਸਿਮਰਣੰ ਗੋਬਿੰਦ ਨਾਮੰ ਉਧਰਣੰ ਕੁਲ ਸਮੂਹਣਾ। ਲਬਧਿਅੰ ਸਾਧ ਸੰਗੇਨ ਨਾਨਕ ਵਡਭਾਗੀ। ਭੇਟੰਤ ਦਰਸਨਾ। ਸਰਬ ਦੁਖ ਪਰੰ ਤਿਆਗੀ ਸਰਬ ਧਰਮ ਦ੍ਰਿੜੰਤਨਾ। ਲਬਧੇਨ ਸਾਧ ਸੰਗੇਨ ਨਾਨਕ ਮਸਤਕ ਲਿਖਣਾ। ਨਾਨਕ ਮਸਤਕ ਲਿਖਣਾ। ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਣਾ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣਾ। ਸੁਖੇਨ ਬੈਣ ਰਤਨਾ ਰਚਨਾ ਕੁਸੁੰਭ ਰੰਗਣਾ। ਰੋਗ ਸੋਗ ਬਿਯੋਗੰ ਨਾਨਕ ਸੁਖ ਨਾ ਸੁਪਨਾ। ਸੁਖੇਨ ਬੈਣ ਰਤਨਾ ਰਚਨਾ ਕੁਸੁੰਭ ਰੰਗਣਾ। ਰੋਗ ਸੋਗ ਬਿਯੋਗੰ ਨਾਨਕ ਸੁਖ ਨ ਸੁਪਨਾ। ਗੁਰਮੁਖ ਪਿਆਰਿਓ, ਆ ਜਿਹੜੀਆਂ ਰੰਗਣ ਦੇ ਮੂਹਰੇ ਦੋ ਬਿੰਦੀਆਂ ਲਾਈਆਂ ਨੇ, ਇਹਨੂੰ ਵਿਸਰਗਾਂ ਕਹਿੰਦੇ ਆ। ਵਿਸਰਗਾਂ। ਜਿਹੜੇ ਵੀਰ ਬਾਣੀ ਦੀ ਸੰਥਿਆ ਲੈ ਰਹੇ ਨੇ ਜਾਂ ਦੇ ਰਹੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਜਿਹੜੇ ਦੇ ਰਹੇ ਆ। ਜਿਹੜੇ ਲੈ ਰਹੇ ਹੁੰਦੇ ਆ, ਕਈ ਵਾਰੀ ਇਹ ਧਿਆਨ ਚੋਂ ਨਿਕਲ ਜਾਂਦਾ ਵੀ ਸਾਨੂੰ ਪਤਾ ਨਹੀਂ ਕੀ ਦੱਸਿਆ ਸੀ। ਇਹ ਵੀ ਇੱਕ ਤਰ੍ਹਾਂ ਦਾ ਹਾਹੇ ਦੀ ਆਵਾਜ਼ ਦਿੰਦੀਆਂ ਨੇ। ਜੇ ਮੰਨ ਲਓ ਵੀ ਸੱਸੇ ਨੂੰ ਟਿੱਪੀ, ਪੱਪੇ ਦਲੈਂਕੜੇ ਰਾਰਾ, ਨਾਣਾ ਹਾਹਾ, ਇਹ ਵਿਸਰਗਾਂ ਦਾ ਵੀ ਹਾਹਾ ਹੀ ਹੁੰਦਾ ਹੈ। ਇਹ ਹਾਹੇ ਨੂੰ ਵੀ ਅੱਧਾ ਕੰਨਾ ਬਣਾ ਕੇ ਸੰਪੂਰਨਾ, ਰੰਗਣਾ, ਉਹ ਜਿਹੜੇ ਪਹਿਲਾਂ ਹਾਹੇ ਲੱਗੇ ਹੋਏ ਨੇ, ਇੱਥੇ ਵਿਸਰਗਾਂ ਲੱਗ ਗਈਆਂ, ਮਤਲਬ ਇੱਕੋ ਹੀ ਹੈ, ਬੋਲਣ 'ਚ ਵੀ ਇੱਕੋ ਹੀ ਚੀਜ਼ ਹੈ। ਇਸ ਕਰਕੇ ਇਹਨਾਂ ਨੂੰ ਹਾਹਾ ਸਮਝ ਕੇ ਬੋਲਣਾ ਤੇ ਦਲਾਈਆਂ ਨਹੀਂ ਲਾਉਣੀਆਂ, ਕਿਉਂਕਿ ਜੇ ਦਲਾਈਆਂ ਲਾਵਾਂਗੇ ਤਾਂ ਵਿਸਰਗਾਂ ਦਾ ਮਤਲਬ ਕੀ ਰਹਿ ਗਿਆ? ਵਿਸਰਗ, ਜਿਹੜੇ ਵਿਸਰਗ ਨੇ ਨਾ ਲਾਏ ਹੋਏ ਦੋ ਬਿੰਦੂਆਂ, ਇਹਨਾਂ ਦਾ ਮਤਲਬ ਹੀ ਇਹ ਹੈ ਵੀ ਇਹ ਹਾਹੇ ਨੂੰ ਦਲਾਈਆਂ ਨਹੀਂ ਹੈਗਾ, ਇਹ ਤਾਂ ਬਸ ਅੱਧਾ ਕੰਨਾ ਹੀ ਹੈ। ਵਿਸਰਗਾਂ ਨੇ, ਇਹਨਾਂ ਨੂੰ ਸਮਝਣ ਦੀ ਲੋੜ ਹੈ।
ਸੋ ਆਪਾਂ ਪਾਠ ਕਰ ਲਿਆ, ਹੁਣ ਇਹਦੀ ਆਪਾਂ ਵਿਆਖਿਆ ਪਾਵਾਂਗੇ ਤੇ ਧਿਆਨ ਦੇ ਨਾਲ ਕੱਲ੍ਹ ਨੂੰ ਆਪਾਂ ਇਹਨਾਂ ਦੀ ਸ਼ੁਰੂ ਕਰ ਦਿਆਂਗੇ ਦੁਬਾਰਾ ਜਿੱਥੋਂ ਵਿਆਖਿਆ ਰੁਕੀ ਹੋਈ ਹੈ। ਤਕਰੀਬਨ ਆਪਾਂ ਨੇ 45, ਪੰਜਵੇਂ ਪਾਤਸ਼ਾਹ ਦੇ 45 ਸ਼ਲੋਕਾਂ ਤੱਕ ਵਿਆਖਿਆ ਪਾ ਦਿੱਤੀ ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਸ਼ਲੋਕ ਰੋਜ਼ ਵਿਆਖਿਆ ਪਾਇਆ ਕਰਾਂਗੇ। ਧਿਆਨ ਦੇ ਨਾਲ ਸਰਵਣ ਕਰਨਾ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਕਰ ਲੈਣਾ YouTube channel ਨੂੰ। Labh Singh Mansa ਇੰਗਲਿਸ਼ ਦੇ ਵਿੱਚ ਭਰ ਕੇ ਤੁਸੀਂ ਸਰਚ ਕਰ ਲਓ, ਪੁਰਾਣੀਆਂ ਵੀਡੀਓ, ਆਡੀਓ ਉਹ ਤੁਸੀਂ ਸਰਵਣ ਕਰ ਸਕਦੇ ਹੋ। ਬਾਣੀ ਅਗਾਧ ਬੋਧ ਹੈ, ਬੇਅੰਤ ਭੁੱਲਾਂ ਰਹਿ ਗਈਆਂ ਹੋਣੀਆਂ, ਭੁੱਲਾਂ ਦੀ ਖਿਮਾ ਸਾਧ ਸੰਗਤ ਜੀ ਬਖਸ਼ ਦਿਓ, ਕਿਉਂਕਿ ਗੁਰਬਾਣੀ ਨੂੰ ਬਹੁਤ ਤਰ੍ਹਾਂ ਜਿਹੜੇ ਇਸ ਤੋਂ ਵਧੀਆ ਪੜ੍ਹਨ ਵੀ ਜਾਣਦੇ ਨੇ ਤੇ ਉਹਨਾਂ ਦੇ ਸਾਹਮਣੇ ਤਾਂ ਆਪਾਂ ਕੁਛ ਵੀ ਨਹੀਂ। ਇਸ ਕਰਕੇ ਗਲਤੀਆਂ ਦੀ ਮਾਫੀ ਦੇ ਦਿਓ। ਜੇ ਕੋਈ ਧਿਆਨ 'ਚ ਲਿਆਉਣਾ ਚਾਹੁੰਦਾ ਕੋਈ ਗੁਰਮੁਖ ਪਿਆਰਾ, ਤਾਂ ਸਕਰੀਨ ਦੇ ਉੱਤੇ ਆਪਣਾ, ਉਹਦੇ ਉੱਤੇ ਆਈਡੀ ਦੇ ਉੱਤੇ ਆਪਣਾ ਨੰਬਰ ਹੈ 6283867172, ਲਾ ਕੇ ਤੁਸੀਂ ਦੱਸ ਵੀ ਸਕਦੇ ਹੋ। ਇੱਕ ਵਾਰੀ ਡਾਕਟਰ ਸਾਹਿਬ ਨੇ ਸਾਨੂੰ ਸੁਝਾਅ ਵੀ ਦਿੱਤਾ ਸੀਗਾ, ਮੇਰਾ ਧਿਆਨ ਚੋਂ ਉਹਨਾਂ ਦਾ ਨਾਮ ਨਿਕਲ ਗਿਆ, ਮਾਫ ਕਰ ਦੇਣਾ। ਮੈਂ ਉਹਨਾਂ ਦਾ ਤਹਿ ਦਿਲੋਂ ਰਿਣੀ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।